ਜਸਵੀਰ ਗੜ੍ਹੀ ਹੈ, ਇਹਨੇ ਮਹਾਂਪੁਰਸ਼ਾਂ ਦੇ ਅੰਦੋਲਨ ਨੂੰ ਜਾਣਕਾਰੀ ਹਾਸਲ ਕਰਕੇ ਪੂਰਨ ਤੌਰ ਤੇ ਵੇਚਣ ਦਾ ਕੰਮ ਕੀਤਾ, ਕਿਉਂਕਿ ਜਿਹੜੀਆਂ ਸੀਟਾਂ ਲਈਆਂ, ਸੀਟਾਂ ਦੇ ਨਾਲ ਨਾਲ ਪੰਦਰਾਂ ਸੋਲਾਂ ਕੈਂਡੀਡੇਟ ਵੀ ਉਹਨਾਂ ਨੂੰ ਕਿਹਾ ਵੀ ਤੁਸੀਂ ਸਾਨੂੰ ਰੁਪਈਏ ਦਿਓ ਤੇ ਕੈਂਡੀਡੇਟ ਵੀ ਤੁਹਾਡੇ ਹੋਣਗੇ, ਅਸੀਂ ਉਹਨਾਂ ਨੂੰ ਹਾਥੀ ਤੇ ਚੜ੍ਹਾ ਦਿਆਂਗੇ। ਬਹੁਜਨ ਸਮਾਜ ਪਾਰਟੀ ਦਾ ਹਰ ਵਰਕਰ ਹੁਣ ਜਾਗਦਾ ਜ਼ਮੀਰਾਂ ਵਾਲਾ ਵਰਕਰ ਆ, ਉਹਨੂੰ ਪਤਾ ਆ ਕਿ ਕੀ ਹੋ ਰਿਹਾ। ਇਹ ਕਹਿੰਦਾ ਸੀ ਵੀ ਪੰਜਾਹ ਪੰਜਾਹ ਹਜ਼ਾਰ ਵੋਟ ਵੀ ਨਾਲ ਲੈ ਕੇ ਕੈਂਡੀਡੇਟ ਆ ਰਹੇ ਆ, ਤੇ ਬਸਪਾ ਨਹੀਂ ਗਲੀ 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 ਹੋਈ ਪਈ ਹੈ। ਤੇ ਇਹਦਾ ਕਿਰਦਾਰ ਮੈਂ ਦੱਸਾਂ ਕਿ ਉੱਨੀ ਸੌ ਪਚਾਨਵੇਂ ਦੇ ਵਿੱਚ ਬਲਾਚੌਰ ਦੀ ਧਰਤੀ ਤੇ ਤਥਾਗਤ ਮਹਾਮਾਨਵ ਬੁੱਧਾ ਦਾ ਜੋ ਬਣਿਆ ਬੁੱਧ ਵਿਹਾਰ ਆ, ਉੱਥੇ ਇਹਨੇ ਦੀਕਸ਼ਾ ਲਈ। ਔਰ ਜਦੋਂ ਇਸ ਨੂੰ ਪਤਾ ਲੱਗਾ ਕਿ ਪੰਜਾਬ ਦੇ ਵਿੱਚ ਜਿਹੜਾ ਆਉਣ ਵਾਲੇ ਸਮੇਂ 'ਚ ਸਮਝੌਤਾ ਹੋ ਸਕਦਾ, ਤਾਂ ਇਹਨੇ ਸਤਾਰਾਂ ਦੇ ਵਿੱਚ ਹੀ ਜਿਹੜੀ ਹੈ ਉਹ ਦਾੜ੍ਹੀ ਰੱਖਣੀ ਸ਼ੁਰੂ ਕਰ ਦਿੱਤੀ, ਕੇਸ ਰੱਖਣੇ ਸ਼ੁਰੂ ਕਰਤੇ, ਸਰਦਾਰ ਬਣਨਾ ਸ਼ੁਰੂ ਕਰ ਦਿੱਤਾ। ਡਾਕਟਰ ਜਸਵੀਰ ਤੋਂ ਸਰਦਾਰ ਜਸਵੀਰ ਸਿੰਘ, ਤੇ ਜਿਹੜੀ ਇਹਨੂੰ ਦੀਕਸ਼ਾ ਲਈ ਸੀ ਉਹਦਾ ਅਪਮਾਨ ਉੱਥੇ ਕੀਤਾ। ਪੰਚਸ਼ੀਲ ਜਿਹੜਾ ਆ, ਇਹ ਨਾ ਆਪਣੇ ਟੱਬਰ ਸਮੇਤ ਪੰਚਸ਼ੀਲ ਦਾ ਜਿਹੜਾ ਸਰੋਪਾ ਆ ਉਹ ਨਾਲੀ 'ਚ ਸਿੱਟਿਆ, ਤੇ ਉੱਥੋਂ ਇਹ ਜਿਹੜਾ ਲੋਕਾਂ ਨੇ ਖਾਣਾ ਦਿੱਤਾ ਸੀ ਬੁੱਧ ਜਯੰਤੀ ਦੇ ਉੱਤੇ, ਉਹ ਲੋਕਾਂ ਦਾ ਕੀਤਾ ਹੋਇਆ ਦਾਨ ਸੀ। ਇਹ ਆਪਣੀ ਪਾਵਰ ਦੇ ਨਾਲ ਕੁਝ ਬੰਦਿਆਂ ਨੂੰ ਨਾਲ ਲੈ ਕੇ ਉੱਥੋਂ ਭੋਜਨ ਵੀ ਚੱਕ ਗਿਆ। ਤੇ ਮੈਂ ਤਾਂ ਪਹਿਲਾਂ ਹੀ ਕਹਿੰਦਾ ਸੀ ਬਈ ਇਹ ਬੰਦਾ ਜਿਹੜਾ ਆ ਛਲ ਕਪਟੀ ਬੰਦਾ ਆ, ਇਹ ਬੰਦੇ ਨੇ ਇੱਕ ਬੀਐਸਪੀ ਨੂੰ ਵੇਚਣਾ ਹੀ ਵੇਚਣਾ, ਕਿਉਂਕਿ ਜਿਹੜਾ ਬੰਦਾ ਪਸ਼ੂਆਂ ਦੇ ਟੀਕੇ ਲਾ ਲਾ ਕੇ ਦਸ ਦਸ ਵੀਹ ਵੀਹ ਕਿਲੋ ਦੁੱਧ ਕੱਢ ਲੈਂਦਾ ਸੀ, ਤੇ ਇਹ ਬੰਦਾ ਬਹੁਜਨ ਸਮਾਜ ਪਾਰਟੀ ਦੀ ਵਾਗਡੋਰ ਐਨ ਆਰ ਆਈ ਭਰਾਵਾਂ ਨੂੰ ਗੁੰਮਰਾਹ ਕਰਕੇ ਉੱਥੋਂ ਰੁਪਈਆ ਲੈ ਆਇਆ, ਪੈਰਿਸ, ਫਰਾਂਸ, ਜਰਮਨ, ਆਸਟ੍ਰੇਲੀਆ, ਉੱਥੋਂ ਉਹਨਾਂ ਤੋਂ ਰੁਪਈਆ ਉਸ ਵੇਲੇ ਪੰਤਾਲੀ ਲੱਖ ਰੁਪਈਆ ਲੈ ਕੇ ਆਇਆ, ਤੇ ਵੀਹ ਲੱਖ ਰੁਪਈਆ ਇਹਨੇ ਜਿਹੜਾ ਆ ਉਸ ਵੇਲੇ ਡਾਕਟਰ ਮੇਘਰਾਜ ਨੂੰ ਦਿੱਤਾ, ਤੇ ਉਹਦੇ ਵਿੱਚੋਂ ਅੱਠ ਲੱਖ ਰੁਪਈਆ ਸਾਰਾ ਸੈਂਟਰ ਹਾਈ ਕਮਾਂਡ ਨੂੰ ਪਹੁੰਚਿਆ ਤੇ ਬਾਕੀ ਉਹ ਖਾ ਗਏ ਸੀ। ਤੇ ਉਸ ਪੈਸੇ ਦੇ ਨਾਲ, ਕਿਉਂਕਿ ਇਹ ਕੇਡਰ ਵੇਚਦਾ ਹੁੰਦਾ ਸੀ, ਅਸੀਂ ਪੰਜ ਹਜ਼ਾਰ ਰੁਪਈਆ ਐਨ ਆਰ ਆਈ ਬਹੁਜਨ ਜਿਹੜਾ ਬੀਐਸਪੀ ਕੋਆਪਰੇਸ਼ਨ ਗਰੁੱਪ ਬਣਿਆ ਸੀ, ਅਸੀਂ ਪੰਜ ਹਜ਼ਾਰ ਰੁਪਈਆ ਐਨ ਆਰ ਆਈਆਂ ਤੋਂ ਲੈ ਕੇ ਤਾਂ ਮੂਹਰੇ ਪ੍ਰਬੰਧਕਾਂ ਨੂੰ ਦੇ ਕੇ ਅਸੀਂ ਕੇਡਰ ਲਾਉਂਦੇ ਸੀ, ਆਪਣਾ ਤੇਲ ਆਪਣਾ ਸਮਾਂ ਲਾਉਂਦੇ ਸੀ। ਤੇ ਇਹ ਬੰਦਾ ਹਰ ਕੇਡਰ ਦਾ ਦਸ ਹਜ਼ਾਰ ਲੈਂਦਾ ਸੀ। ਜਦੋਂ ਇਹਨੇ ਕੇਡਰ ਜਾ ਕੇ ਜਰਮਨ ਫਰਾਂਸ ਵਿੱਚ ਲਾਏ, ਉਹਨਾਂ ਨੂੰ ਕਹਿੰਦਾ ਮੈਨੂੰ ਤੁਸੀਂ ਕਰੋੜ ਰੁਪਈਆ ਦਿਓ, ਪ੍ਰਧਾਨ ਨੂੰ ਮੈਂ ਪਲਟਾ ਕੇ ਰੱਖ ਦੂੰ। ਉਹਨੇ ਚਾਲੀ ਪੰਤਾਲੀ ਲੱਖ ਰੁਪਈਆ ਦਿੱਤਾ, ਇਹਨੇ ਵੀਹ ਲੱਖ ਮੇਘਰਾਜ ਨੂੰ ਦੇ ਕੇ ਤਾਂ ਜਿਹੜਾ ਰਛਪਾਲ ਰਾਜੂ ਆ ਉਹਦੀ ਪਲਟੀ ਲਵਾਤੀ। ਤੇ ਮੈਂ ਤਾਂ ਕਿਹਾ ਸੀ ਵੀ ਇਹਨੇ ਬੀਐਸਪੀ ਜਿਹੜੀ ਹੈ ਇਹਨੇ ਸਾਰੀ, ਜਿੱਦਾਂ ਇਹ ਪਸ਼ੂਆਂ ਦਾ ਡਾਕਟਰ ਆ, ਇਹਨੇ ਬਸਪਾ ਨੂੰ ਜਿਹੜਾ ਖੁੱਡੇ ਲਾਈਨ ਲਾ ਦੇਣਾ। ਉਹੀ ਗੱਲ ਹੋਈ ਬਈ ਜਦੋਂ ਸਮਝੌਤਾ ਕੀਤਾ ਤਾਂ ਫਿਰ ਅੜ ਕੇ ਬਹਿ ਗਿਆ ਵੀ ਮੈਂ ਫਗਵਾੜੇ ਦੀ ਸੀਟ ਲੜਨੀ ਆ, ਤੇ ਫਗਵਾੜੇ ਦੀ ਸੀਟ ਲੜੀ, ਅਸੀਂ ਜਿਤਾ ਜਿਹੜਾ ਜਿਤਾਉਣ ਦਾ ਉਪਰਾਲਾ ਕੀਤਾ, ਪਰ ਇਹਦੀ ਬੋਲਬਾਣੀ ਇਦਾਂ ਦੀ ਸੀ, ਇਹ ਡਿਪਟੀ ਸੀਐਮ ਦੀ ਕੁਰਸੀ ਜਿਹੜੀ ਚੰਡੀਗੜ੍ਹੋਂ ਨਾਲ ਹੀ ਲੈ ਕੇ ਆਇਆ ਸੀ, ਉਹ ਦਿਖਾਲੀ ਜਾਂਦਾ ਸੀ ਸਾਰਿਆਂ ਨੂੰ ਵੀ ਮੈਂ ਜਿਹੜਾ ਆ ਡਿਪਟੀ ਸੀਐਮ ਬਣਨਾ, ਜਿਹੜੇ ਬੰਦੇ ਮੇਰੇ ਨਾਲ ਚੱਲਣਗੇ ਉਹਨਾਂ ਦੀ ਪੁੱਛ ਪੜਤਾਲ ਹੋਊਗੀ, ਜਿਹੜੇ ਬੰਦੇ ਮੇਰਾ ਵਿਰੋਧ ਕਰਨਗੇ ਮੈਂ ਉੱਥੇ ਵੜਨ ਨਹੀਂ ਦੇਣੇ। ਸਾਡੀਆਂ ਮੀਟਿੰਗਾਂ ਦੇ ਵਿੱਚ ਸਾਨੂੰ ਜਿਹੜਾ ਆ ਇਹਨੇ ਜਲੀਲ ਕਰਨਾ ਸ਼ੁਰੂ ਕਰਤਾ। ਮੈਂ ਇਹਨੂੰ ਉਸ ਵੇਲੇ ਕਹਿ ਦਿੱਤਾ ਸੀ ਕਿ ਤੇਰੀ ਜਿਹੜੀ ਕਰਤੂਤ ਆ ਉਹ ਕਰਤੂਤ ਇਦਾਂ ਦੀ ਆ, ਮੈਂ ਇਹ ਤੈਨੂੰ ਦਾਅਵੇ ਨਾਲ ਕਹਿਣਾ ਵੀ ਬਾਬਾ ਸਾਹਿਬ ਡਾਕਟਰ ਅੰਬੇਡਕਰ ਤੈਨੂੰ ਡਿਪਟੀ ਸੀਐਮ ਦੀ ਕੁਰਸੀ ਦਾ ਇੱਕ ਪਾਸੇ, ਤੈਨੂੰ ਉੱਥੇ ਜਿਹੜੇ ਚੌਂਕੀਦਾਰ ਦੀ ਕੁਰਸੀ ਵੀ ਨਹੀਂ ਦੇਣਗੇ। ਤੋ ਇਸ ਕਰਕੇ ਜੋ ਰਿਜ਼ਲਟ ਆਇਆ ਤੁਹਾਡੇ ਸਾਹਮਣੇ ਆ, ਕਿਉਂਕਿ ਇਹ ਸਮਾਜ ਨੂੰ ਵੇਚਣ ਵਾਲਾ ਬੰਦਾ ਸੀ। ਜਿਹੜਾ ਬੰਦਾ ਜਿਹੜਾ ਬੁੱਧ ਦੀ ਸ਼ਰਨ ਜਾ ਕੇ ਬਾਅਦ ਚ ਲਾਲਚ ਲੋਭ ਦੇ ਮਾਰਾ ਆਪਣਾ ਬਾਣਾ ਬਦਲ ਲਵੇ ਔਰ ਬੁੱਧਾ ਦੀ ਥਿਊਰੀ ਨੂੰ ਅਪਮਾਨਿਤ ਕਰੇ, ਉਹਨੂੰ ਕਿੱਥੇ ਢੋਈ ਮਿਲਣੀ ਆ? ਤੇ ਭੈਣ ਜੀ ਨੇ ਫਿਰ ਚੱਕ ਕੇ ਇਹਨੂੰ ਜਿਹੜਾ ਖੱਡ 'ਚ ਸੁੱਟ ਦਿੱਤਾ ਨਾ, ਕਿਉਂਕਿ ਇਹ ਟਿਕਟਾਂ ਚਾਰ ਲੈ ਕੇ ਆਇਆ ਸੀ ਤੇ ਉਹ ਚਾਰ ਟਿਕਟਾਂ ਇਹਨੇ ਵੇਚੀਆਂ, ਵਰਕਰਾਂ ਨੂੰ ਦਿੱਤੀਆਂ ਨਹੀਂ ਬਾਈ ਇਲੈਕਸ਼ਨ ਦੇ ਵਿੱਚ। ਔਰ ਫਿਰ ਜਿਹੜੀ ਨਵੇਂ ਸ਼ਹਿਰ ਦੀ ਟਿਕਟ ਸੀ ਨਛੱਤਰਪਾਲ ਨੂੰ ਮਿਲੀ, ਉਹ ਐਮਐਲਏ ਨੂੰ ਵੀ ਹਰਾਉਣ ਲਈ ਇਹ ਨੇ ਪੂਰਾ ਪ੍ਰਬੰਧ ਕੀਤਾ ਸੀ, ਉਹ ਤਾਂ ਜਿੱਤ ਗਿਆ, ਖੁਸ਼ਕਿਸਮਤੀ ਹੈ ਕਿ ਲੇਕਿਨ ਇਸ ਬੰਦੇ ਨੇ ਉੱਥੇ ਡਬਲ ਟਿਕਟ ਦਿੱਤੀ। ਪ੍ਰਧਾਨ ਤੋਂ ਬਿਨਾਂ ਡਬਲ ਟਿਕਟ ਕਿੱਦਾਂ ਮਿਲ ਸਕਦੀ ਆ? ਉਸ ਜਿਹੜਾ ਉਹ ਵਿਚਾਰਾ ਬਲਜਿੰਦਰ ਸਿੰਘ ਬੋਲਿਆ ਨਹੀਂ, ਉਹਨੇ ਜਿਹੜਾ ਕਰੋੜ ਰੁਪਏ ਦੇ ਕਰੀਬ ਜਿਹੜਾ ਇਹਨਾਂ ਨੂੰ ਪੈਸੇ ਦਿੱਤੇ, ਕਿਉਂਕਿ ਇਹਨਾਂ ਨੂੰ ਪੈਸਾ ਪਿਆਰਾ ਆ, ਇਹਨਾਂ ਨੂੰ ਮਿਸ਼ਨ ਪਿਆਰਾ ਨਹੀਂ। ਅੱਜ ਜਦੋਂ ਅਸੀਂ, ਮੈਂ ਖੁਦ ਤਿੰਨ ਚਾਰ ਵਾਰ ਐਮਐਲਏ ਦਾ ਦਾਅਵੇਦਾਰ ਰਿਹਾ ਤੇ ਅਸੀਂ ਕਿਤੇ ਨੱਠ ਥੋੜ੍ਹੇ ਗਏ ਆ, ਕਿਉਂਕਿ ਡਾਕਟਰ ਅੰਬੇਡਕਰ ਦੀ ਥਿਊਰੀ ਆ ਤੇ ਅਸੀਂ ਚੱਲ ਰਹੇ ਆ। ਤੇ ਡਾਕਟਰ ਅੰਬੇਡਕਰ ਦੀ ਥਿਊਰੀ ਜਿਹੜੀ ਹੈ ਉਹ ਆਮ ਪਾਰਟੀ, ਕਾਂਗਰਸ, ਬੀਜੇਪੀ ਇਹਨਾਂ ਪਾਰਟੀਆਂ ਨਾਲ ਕਿਸੇ ਨਾਲ ਵੀ ਨਹੀਂ ਮਿਲਦੀ, ਨਾ ਅਕਾਲੀਆਂ ਨਾਲ ਮਿਲਦੀ ਹੈ, ਕਿਉਂਕਿ ਡਾਕਟਰ ਅੰਬੇਡਕਰ ਨੇ ਅਧਿਕਾਰ ਵੰਚਿਤ ਸਮਾਜ ਨੂੰ ਅਧਿਕਾਰ ਲੈ ਕੇ ਦਿੱਤੇ ਆ। ਤੇ ਇਹ ਜਿਨ੍ਹਾਂ ਦੇ ਵਿੱਚ ਤਲਵੇ ਹੁਣ ਚੱਟਣ ਗਿਆ ਤੇ ਪਹਿਲਾਂ ਲੱਛੇਦਾਰ ਭਾਸ਼ਣਾਂ ਦੇ ਨਾਲ ਜਿਹੜਾ ਉਹਨਾਂ ਨੂੰ ਦੀਆਂ ਬੇਇੱਜ਼ਤੀਆਂ ਕਰਦਾ ਹੁੰਦਾ ਸੀ, ਹੁਣ ਉਹਨਾਂ ਦੇ ਝਾੜੂ ਵਾਲਿਆਂ ਦੇ ਜਾ ਕੇ ਝਾੜੂ ਹੀ ਫੇਰੂਗਾ ਨਾ, ਸਰਦਾਰ ਨਹੀਂ ਬਣੂਗਾ ਜਿਹੜਾ ਲੱਛੇਦਾਰ ਭਾਸ਼ਣ ਦਿੰਦਾ ਸੀ ਇੱਥੇ। ਤੋ ਉਹ ਫਗਵਾੜਾ ਉਹੀ ਆ ਜਿਹਨੂੰ ਇਹ ਜ਼ੀਰੋ ਕਰਕੇ ਗਿਆ ਸੀ। ਜਦੋਂ ਦੋ ਹਜ਼ਾਰ ਦੋ ਦੇ ਵਿੱਚ ਸਾਹਿਬ ਕਾਂਸ਼ੀ ਰਾਮ ਜੀ ਪੰਜਾਬ ਦੇ ਵਿੱਚੋਂ ਇੱਕ ਵੀ ਸੀਟ ਨਹੀਂ ਨਿਕਲੀ, ਤਾਂ ਉਸ ਵੇਲੇ ਸਾਹਿਬ ਕਾਂਸ਼ੀ ਰਾਮ ਜੀ ਨੂੰ ਫਗਵਾੜੇ ਨੇ ਹੀ ਖੁਸ਼ ਕੀਤਾ ਸੀ। ਤਿੰਨਾਂ ਮਹੀਨਿਆਂ ਬਾਅਦ ਦੋ ਹਾਥੀ ਜਿਤਾ ਕੇ ਨਗਰ ਨਿਗਮ ਦੇ ਵਿੱਚ ਜਿਹੜੇ ਲਿਆਂਦੇ ਸੀ। ਤੋ ਅੱਜ ਜੇ ਅਸੀਂ ਫਗਵਾੜੇ ਦੇ ਵਿੱਚ ਇਹ ਨਹੀਂ, ਪੰਜਾਬ ਦੇ ਵਿੱਚ ਇਹਨੇ ਜ਼ੀਰੋ ਕੀਤਾ ਤੇ ਪੰਜਾਬ ਦੇ ਵਿੱਚ ਜੇ ਹਵਾ ਬਣਾਈ ਆ, ਬਸਪਾ ਨੂੰ ਮੁੜ ਕੇ ਜਿਹੜੀ ਹੈ ਉਹ ਇਸ ਵੇਲੇ ਬੁਲੰਦੀਆਂ ਵੱਲ ਨੂੰ ਲਿਜਾ ਰਹੇ ਆ, ਤੇ ਇਹ ਫਗਵਾੜਾ ਹੀ ਧੁਰਾ ਬਣਿਆ। ਤਿੰਨ ਸੀਟਾਂ ਅਸੀਂ ਆਪਣੀ ਪਲੈਨਿੰਗ ਦੇ ਨਾਲ ਜਿਹੜੀਆਂ ਉਹ ਅੱਜ ਅਸੀਂ ਤਿੰਨ ਸੀਟਾਂ ਤੇ ਜਿੱਤੇ ਆ। ਬੇਸ਼ੱਕ ਮੈਂ ਸੀਟ ਹਾਰ ਗਿਆ, ਕਿਉਂਕਿ ਫਗਵਾੜਾ ਜਿਹੜਾ ਆ, ਜਿਹੜੀ ਮੇਰੇ ਵਾਲੀ ਸੀਟ ਸੀ, ਇਹ ਤਿੰਨ ਵਾਰ ਅਸੀਂ ਜਿੱਤੇ ਆ ਤੇ ਚੌਥੀ ਵਾਰ ਲੋਕ ਜਿਹੜੇ ਆ, ਕਈ ਵਾਰੀ ਲੋਕਾਂ ਦਾ ਓਪੀਨੀਅਨ ਜਿਹੜਾ ਆ ਉਹ ਲੰਮੇ ਸਮੇਂ ਬਾਅਦ ਬਦਲ ਜਾਂਦਾ, ਲੇਕਿਨ ਅਸੀਂ ਮੁਕਾਬਲਾ ਡਟ ਕੇ ਕੀਤਾ। ਤੇ ਇਹ ਜਿਹੜਾ ਬੰਦਾ ਆ, ਇਹਨੇ ਤਾਂ ਜਿਹੜਾ ਫਗਵਾੜੇ ਨੂੰ ਜ਼ੀਰੋ ਕਰਕੇ ਰੱਖ ਦਿੱਤਾ ਹੈ। ਅੱਜ ਫਗਵਾੜਾ ਜਿਹੜਾ ਆ ਉਹ ਨਗਰ ਨਿਗਮ ਦੇ ਵਿੱਚ ਜਿਹੜਾ ਪੂਰਾ ਗਠਬੰਧਨ ਦੇ ਤਹਿਤ ਅੱਜ ਜਿਹੜੀ ਹੈ ਉਹ ਇਹ ਡਿਪਟੀ ਸੀਐਮ ਦੀ ਗੱਲ ਕਰਦਾ ਸੀ, ਅੱਜ ਜਿਹੜਾ ਡਿਪਟੀ ਮੇਅਰ ਆ ਉਹ ਫਗਵਾੜਾ ਲਏਗਾ। ਤੇ ਇਸ ਕਰਕੇ ਇਹ ਬੰਦਾ ਜਿਹੜਾ ਪਹਿਲਾਂ ਵੀ ਬਕਾਊ ਸੀ, ਪਹਿਲਾਂ ਵੀ ਮਿਸ਼ਨ ਨੂੰ ਵੇਚਦਾ ਹੀ ਸੀ, ਕਿਉਂਕਿ ਸਾਹਿਬ ਕਾਂਸ਼ੀ ਰਾਮ ਜੀ ਕਹਿੰਦੇ ਹੁੰਦੇ ਸੀ, ਜਿਹੜਾ ਜ਼ਿਆਦਾ ਬੋਲਦੇ ਆ, ਜਿਹੜੇ ਦਸ ਦਸ ਰੁਪਏ, ਮਤਲਬ ਜਿਹੜੇ ਮੈਂ ਕਹਿਣਾ ਨਹੀਂ ਚਾਹੁੰਦਾ ਵੀ ਜਿਹੜੇ ਮਤਲਬ ਲਖਾਰੀ ਬਣ ਜਾਂਦੇ ਆ ਔਰ ਸਾਈਆਂ ਸਿਰਫ ਆਪਣਾ ਜਿਹੜਾ ਵਪਾਰ ਦੀ ਨੀਤੀ ਦੇ ਨਾਲ ਕੰਮ ਕਰਦੇ ਆ, ਉਹ ਮਿਸ਼ਨ ਨੂੰ ਵੇਚਣ ਦਾ ਕੰਮ ਕਰਦੇ ਆ। ਇਸ ਕਰਕੇ ਸਾਹਿਬ ਕਾਂਸ਼ੀ ਰਾਮ ਜੀ ਨੇ ਜਿਹੜਾ ਆ ਉਹ ਬਾਹਲੇ ਲੰਬੇ ਲੰਬੇ ਭਾਸ਼ਣ ਨਹੀਂ ਕੀਤੇ, ਸਮਾਜ ਨੂੰ ਤਿਆਰ ਕੀਤਾ ਸੀ, ਤਿਆਗ ਕੀਤਾ। ਇਹ ਜਿਹੜੀ ਮੂਵਮੈਂਟ ਹੈ ਤਿਆਗ ਦੀ ਮੂਵਮੈਂਟ ਹੈ। ਇਹ ਮੈਂ ਤਾਂ ਪਹਿਲਾਂ ਹੀ ਕਹਿੰਦਾ ਸੀ ਆਪਣੇ ਮੰਚ ਤੋਂ, ਵੱਡੇ ਮੰਚ ਤੋਂ, doctor B R Ambedkar park ਦੇ ਵਿੱਚੋਂ, ਕਿ ਜਿਹੜੇ ਪਹਿਲੇ ਪ੍ਰਧਾਨ ਆ ਉਹ ਕਿੱਥੇ ਗਏ ਆ? ਆ ਜਿਹੜਾ ਪ੍ਰਧਾਨ ਗੁਰਲਾਲ ਸੈਲਾ ਸੀ, ਇਹ ਤਾਂ ਵਿਚਾਰਾ ਦਲਾਲ ਆ, ਦੱਲਾ ਸੀ, ਇਹ ਸੀਟਾਂ ਦੇ ਸੌਦੇ ਕਰਵਾਉਂਦਾ ਸੀ ਅਕਾਲੀਆਂ ਤੋਂ, ਜਿਹੜੇ ਵੱਡੇ ਵੱਡੇ ਨੋਟ ਲੈ ਕੇ ਜਿਹੜੇ ਆ ਉਹ ਸੌਦੇ ਕਰਾਉਂਦਾ ਸੀ। ਤੇ ਇਹ ਰਹਿ ਹੀ ਨਹੀਂ ਸਕਦਾ, ਕਿਉਂਕਿ ਪਹਿਲਾਂ ਵੀ ਇਹ ਪ੍ਰਧਾਨ ਹੁੰਦੇ ਹੋਏ ਵੀ ਪਾਰਟੀ ਨੂੰ ਛੱਡ ਗਿਆ ਔਰ ਫਿਰ ਕਈ ਜਗ੍ਹਾ ਘੁੰਮ ਕੇ ਆਇਆ। ਫਿਰ ਇਹ ਜਿਹੜਾ ਇਹਨੇ ਹੁਣ ਇਹਦੀ ਦਾਲ ਨਹੀਂ ਸੀ ਗਲਣੀ, ਇਸ ਕਰਕੇ ਇਹ ਉਹਨੂੰ ਪਤਾ ਸੀ ਵੀ ਅਸੀਂ ਇਕੱਠਿਆਂ ਨੇ ਮਲਾਈ ਖਾਧੀ ਆ ਤੇ ਹੁਣ ਹੋਰ ਪਾਸੇ ਅਕਾਲੀਆਂ ਤਾਂ ਸਾਨੂੰ ਹੁਣ ਜਿਹੜਾ ਪੱਠੇ ਪਾਉਣੇ ਨਹੀਂ, ਬਈ ਅਸੀਂ ਕਿਉਂ ਨਾ ਝਾੜੂ ਵਾਲਿਆਂ ਦੇ ਝਾੜੂ ਫੇਰ ਕੇ ਜਿਹੜਾ ਉੱਥੇ ਹੀ ਮਲਾਈ ਛਕਾਂਗੇ, ਉਹਨਾਂ ਦੇ ਤਾਂ ਜਿਹੜੇ ਆ ਉਹ ਕਦਮਾਂ 'ਚ ਬੈਠ ਕੇ ਜੁੱਤੀਆਂ ਉਹਨਾਂ ਦੀਆਂ ਸਾਫ਼ ਕਰਾਂਗੇ। ਬਾਬਾ ਸਾਹਿਬ ਅੰਬੇਡਕਰ ਦੀ ਜਿਹੜੀ ਮੂਵਮੈਂਟ ਹੈ, ਇਹ ਇਹ ਨਹੀਂ ਹੈ ਬਈ ਐਮ ਐਲ ਏ ਐਮ ਪੀ ਬਣ ਜਾਓ, ਪ੍ਰਧਾਨ ਬਣ ਜਾਓ, ਜਨਰਲ ਸੈਕਟਰੀ ਬਣ ਜਾਓ। ਇਹ ਮੂਵਮੈਂਟ ਤਿਆਗ ਦੀ ਮੂਵਮੈਂਟ ਹੈ, ਤਿਆਗ ਦੀ ਮੂਵਮੈਂਟ ਵਿਚਾਰ ਦੀ ਮੂਵਮੈਂਟ ਹੈ, ਵਿਚਾਰਧਾਰਾ ਦੀ ਮੂਵਮੈਂਟ ਹੈ। ਆਪਣਾ ਜਿਹੜਾ ਬੰਦਾ ਆਪਣਾ ਪ੍ਰਚਾਰ ਨਿਰੰਤਰ ਜਾਰੀ ਰੱਖੇ, ਉਹਦੇ ਵਿੱਚ ਗਿਰਾਵਟ ਵੀ ਆਉਂਦੀ ਆ, ਅਪ ਵੀ ਹੁੰਦਾ, ਲੇਕਿਨ ਮੂਵਮੈਂਟ ਮੂਵਮੈਂਟ ਹੈ। ਤੇ ਇਸ ਕਰਕੇ ਅੱਜ ਜਿਹੜੀ ਵੱਡੀ ਮੈਂ ਐਨ ਆਰ ਆਈ ਭਰਾਵਾਂ ਨੂੰ ਬਹੁਤ ਕਹਿੰਦਾ ਰਿਹਾ ਬਈ ਭਲਿਓ ਲੋਕੋ, ਇਹ ਪੈਸਾ ਜਸਵੀਰ ਸਿੰਘ ਗੜੀ ਦੇ ਘਰ ਲੱਗ ਰਿਹਾ, ਇਹ ਕੰਪਿਊਟਰ ਗੜੀ ਗੜੀ ਦੇ ਘਰ ਲੱਗ ਰਿਹਾ। ਜਿਹੜਾ ਭੈਣ ਜੀ ਨੇ ਐਡਾ ਵੱਡਾ ਪੰਤਾਲੀ ਲੱਖ ਦਾ ਉਸ ਵੇਲੇ, ਅੱਜ ਜਿਹੜਾ ਦੋ ਕਰੋੜ ਦਾ ਦਫ਼ਤਰ ਆ, ਉਹ ਕਾਹਦੇ ਵਾਸਤੇ ਖਰੀਦਿਆ?
ਜੇ ਕੰਪਿਊਟਰ ਲਾਉਣੇ ਆ ਉੱਥੇ ਲਵਾਓ। ਅਸੀਂ ਜਿਹੜਾ B S P N R I cooperation group ਬਣਾ ਕੇ ਕੰਮ ਕੀਤਾ, ਉਹਦੇ ਵਿੱਚ ਸ਼ਹੀਦਾਂ ਦੀ ਜਿਹੜੀ ਹੈ ਉਹ ਜਗ੍ਹਾ ਨੂਰ ਮਹਿਲ, ਉੱਥੇ ਪੈਸੇ ਲਵਾਏ। ਜਿਹੜੀ ਡਾਕਟਰ ਅੰਬੇਡਕਰ ਪਾਰਕ ਅੱਜ ਇਤਿਹਾਸਕ ਸਥਾਨ ਆ, ਉੱਥੇ ਐਨ ਆਰ ਆਈਆਂ ਦਾ ਪੈਸਾ ਲੱਗਾ। ਜਿਹੜਾ ਸਾਹਿਬ ਕਾਂਸ਼ੀ ਰਾਮ ਭਵਨ ਆ, ਉਹ ਮੇਰੇ ਰਾਹੀਂ ਬਣਿਆ ਔਰ ਐਨ ਆਰ ਆਈਆਂ ਦੇ ਪੈਸੇ ਨਾਲ ਬਣਿਆ। ਉੱਥੇ ਫਿਰ ਅਸੀਂ ਜਿਹੜੇ ਹੈ ਉਹ ਪਾਰਲੀਮੈਂਟ ਕੇਡਰ ਲਾਉਂਦੇ ਰਹੇ ਆ, ਉਹ ਐਨ ਆਰ ਆਈਆਂ ਦੇ ਪੈਸੇ ਨਾਲ ਲਾਉਂਦੇ ਰਹੇ ਆ ਜਗ੍ਹਾ ਜਗ੍ਹਾ। ਤੇ ਫਿਰ ਜਿਹੜਾ ਉੱਥੇ ਦਫ਼ਤਰ ਸੀ, ਉਹਦਾ ਖਰਚਾ ਐਨ ਆਰ ਆਈ ਭਰਾਵਾਂ ਦੇ ਨਾਲ ਸਾਹਿਬ ਕਾਂਸ਼ੀ ਰਾਮ ਇੰਟਰਨੈਸ਼ਨਲ ਗਰੁੱਪ ਵੀ ਚਲਾਉਂਦਾ ਰਿਹਾ ਔਰ ਜਿਹੜਾ B S P N R I cooperation group ਚਲਾਉਂਦਾ ਰਿਹਾ। ਆ ਜਿਹੜਾ world wide B S P group ਬਣਿਆ ਸੀ, ਇਹਦੇ ਵਿੱਚ ਮੈਂ ਹੁਣ ਕੀ ਕਹਿਣਾ ਕਿ ਕੁਝ ਬੰਦੇ ਜਿਹੜੇ ਯੂ ਐਸ ਏ ਦੇ ਸੀ, ਉਹਨਾਂ ਨੇ ਫੋਟੋ ਵੱਡੀ ਸਾਰੀ ਲਾ ਲੂ ਕੇ ਆਪਣੀ ਤਾਂ ਵਰਲਡ ਦਾ ਪੈਸਾ ਜਿਹੜਾ ਆ ਉਹ ਤਿੰਨ ਚਾਰ ਬੰਦਿਆਂ ਦੇ ਘਰ ਪਹੁੰਚਾਇਆ ਤੇ ਆਪ ਸਿਰਫ ਨਾਂ ਬਣਾਉਣ ਦੇ ਲਈ ਜਿਹੜਾ ਆ ਉਹ ਬੀ ਐਸ ਪੀ ਦਾ ਸੱਤਿਆਨਾਸ਼ ਕੀਤਾ। ਬੀ ਐਸ ਪੀ ਦੇ ਨਾਂ ਤੇ ਫੰਡ ਇਕੱਠਾ ਕਰਕੇ ਉਹ ਬੇੜਾ ਗਰਕ ਕੀਤਾ, ਕਿਉਂਕਿ ਇਦਾਂ ਦੇ ਬੰਦਿਆਂ ਨੂੰ ਨਹੀਂ ਚਮਲਾਇਆ ਸੀ ਵੀ ਖਰੇ ਇਹ ਕੀ ਆ, ਹੁਣ ਨਿਕਲਿਆ ਦੇਖੋ ਕੀ ਆ। ਇਸ ਕਰਕੇ ਜਿਹੜਾ ਆ ਐਨ ਆਰ ਆਈ ਭਰਾਵਾਂ ਨੂੰ ਮਿਸ਼ਨ ਮੂਵਮੈਂਟ ਤੇ ਪੈਸਾ ਲਾਉਣਾ ਚਾਹੀਦਾ, ਸੋਚ ਕੇ ਵੀ ਇਹ ਬੰਦੇ ਜਿਹੜੇ ਮਿਸ਼ਨ ਤੇ ਪੈਸਾ ਲਾ ਰਹੇ। ਜੇ ਅੱਜ ਅਸੀਂ ਥੋੜੇ ਪੈਸੇ ਨਾਲ, ਇੰਨੇ ਨਹੀਂ ਪੈਸੇ ਲਾਏ doctor B R Ambedkar park ਦੇ ਵਿੱਚ, ਲੇਕਿਨ ਜਿਹੜਾ ਭਰਾਵਾਂ ਨੇ ਪੈਸੇ ਲਾਏ ਆ ਉਹ ਆ ਕੇ ਦੇਖ ਸਕਦੇ ਵੀ ਵਾਕਈ ਪੈਸਾ ਸਾਡਾ ਸਹੀ ਜਗ੍ਹਾ ਲੱਗਾ ਆ। ਤੇ ਇਹ ਇਤਿਹਾਸ ਆ, ਰਮੇਸ਼ ਕੌਲ ਨੇ ਮਰ ਵੀ ਜਾਊਗਾ ਤੇ ਇਤਿਹਾਸ ਜਿਹੜਾ ਇਹ ਤੋਂ ਪ੍ਰੇਰਨਾ ਲੈਂਦੇ ਰਹਿਣਗੇ ਲੋਕ, ਲੋਕ ਇਹ ਤੋਂ ਜਾਗਰਤ ਹੋਣਗੇ। ਇਹ ਜਿਹੜਾ ਬੰਦਾ ਛੜੱਪੇ ਮਾਰ ਸੀ, ਇਹਨੇ ਕਿਹੜਾ ਇਤਿਹਾਸ ਪੈਦਾ ਕੀਤਾ? ਇਹੀ ਆ ਵੀ ਜਿਹੜੀ ਵੋਟ ਬੈਂਕ ਆ ਉਹ ਜ਼ੀਰੋ ਤੇ ਲਿਆਂਦੀ। ਮੈਂ ਜੀ ਪੱਚੀਆਂ ਸਾਲਾਂ ਬਾਅਦ ਵੱਡਾ ਰਿਜ਼ਲਟ ਕੱਢਿਆ। ਕਿਆ ਕੱਢਿਆ ਸੀ ਰਿਜ਼ਲਟ? ਦੋ ਸੀਟਾਂ ਦਾ ਸੀ ਪਹਿਲਾਂ ਪਾਰਲੀਮੈਂਟ ਦੇ ਵਿੱਚ ਦੋ ਹਜ਼ਾਰ ਉੱਨੀ ਚ ਜਿਹੜੀ ਆਦਮਪੁਰ ਦੀ ਸੀਟ ਤੇ ਬੰਗਾ ਸੀਟ ਆ, ਉਹ ਤੋਂ ਬੇਸ਼ੁਮਾਰ ਜਿਹੜਾ ਅਸੀਂ ਜਿੱਤੇ ਆ। ਉਹ ਇਹ ਬੇਸ਼ੱਕ ਉੱਥੇ ਐਮ ਐਲ ਏ ਨਹੀਂ ਸੀ, ਲੇਕਿਨ ਪਾਰਲੀਮੈਂਟ ਦੇ ਵਿੱਚ ਅਸੀਂ ਐਮ ਐਲ ਏ ਦੀ ਸੀਟ ਤੋਂ ਜਿਹੜਾ ਨੰਬਰ ਵਨ ਤੇ ਦੋ ਸੀਟਾਂ ਤੋਂ ਆਏ ਆ ਔਰ ਫਿਲੌਰ ਬਹੁਤ ਸਾਰੀਆਂ ਸੀਟਾਂ ਤੇ ਜਿਹੜਾ ਆ ਅਸੀਂ ਵੋਟ ਬੈਂਕ ਵਧਿਆ। ਇਸ ਕਰਕੇ ਇਹਦੇ ਜਾਣ ਤੋਂ ਬਾਅਦ ਇਹਦੇ ਜਾਣ ਤੋਂ ਬਾਅਦ ਦੋ ਭੋਗਪੁਰ ਦੀਆਂ ਸੀਟਾਂ ਅੱਜ ਐਮ ਸੀ ਦੀਆਂ, ਜਲੰਧਰ ਦੀ ਸੀਟ ਜਿੱਥੋਂ ਸੱਤ ਸੌ ਚੌਂਤੀ ਪਈਆਂ ਸੀ, ਅੱਜ ਉੱਥੇ ਇੱਕੋ ਹੀ ਐਮ ਐਲ ਏ ਦੀ ਸੀਟ ਤੋਂ ਜਿਹੜੀ ਹੈ ਸਾਢੇ ਸਤਾਰਾਂ ਸੌ ਵੋਟ ਪਈ ਹੈ ਔਰ ਦੋ ਸੀਟਾਂ ਤੋਂ ਜਿਹੜੀ ਹੈ ਪੰਜਾਹ ਪੰਜਾਹ ਵੋਟਾਂ ਦੇ ਨਾਲ ਅਸੀਂ ਪਿੱਛੇ ਰਹਿ ਗਏ ਆ। ਤੇ ਫਿਰ ਬਲਾਚੌਰ ਦੀ ਸੀਟ ਜਿੱਤੀ ਆ, ਹਾਂਜੀ, ਗੁਰਾਇਆਂ ਤੋਂ ਸੀਟ ਜਿੱਤੀ। ਇਹ ਬੰਦਾ ਜਿਹੜਾ ਆ ਇਹ ਐਵੇਂ ਗੜੀ ਗੜੀ ਗਲੀ ਗਲੀ ਹੋਈ ਪਈ ਆ। ਇਹ ਤਾਂ ਕੜੀ ਘੋਲੀ ਆ ਤੇ ਕੜੀ ਵਾਲਿਆਂ ਦੇ ਨਾਲ ਹੀ ਜਾ ਰਲਿਆ ਹੈਂ। ਤੇ ਇਹ ਬੰਦਾ ਜਿਹੜਾ ਆ ਖਰਾ ਹੋਇਆ, ਮਤਲਬ ਜਿਹੜਾ ਜਾਨ ਛੁੱਟੀ ਲੱਖ ਉਪਾਏ, ਹੁਣ ਉਪਾਅ ਤਾਂ ਚਲੋ ਹੋ ਜਾਊਗਾ। ਇਹ ਇਸ ਬੰਦੇ ਤੋਂ ਜਿਹੜਾ ਵੇਚਦਾ ਸੀ ਸਮਾਜ ਨੂੰ, ਉਹ ਤੋਂ ਜਾਨ ਤਾਂ ਛੁੱਟ ਗਈ। ਇਸ ਕਰਕੇ ਕੋਈ ਘਬਰਾਉਣ ਦੀ ਲੋੜ ਨਹੀਂ। ਇਹ ਮਿਸ਼ਨ ਆ, ਮਿਸ਼ਨ। ਅੱਜ ਦੇਖੋ ਸਾਹਿਬ ਕਾਂਸ਼ੀ ਰਾਮ ਜੀ ਦੀ ਇੰਨੀ ਵੱਡੀ ਮਿਹਨਤ ਆ, ਕਿ ਅੱਜ ਜਿਹੜਾ ਡਾਕਟਰ ਅੰਬੇਡਕਰ ਜਿਹੜਾ ਪੂਰੇ ਭਾਰਤ ਵਿੱਚ ਗੂੰਜ ਰਿਹਾ, ਜੇ ਉਹਦਾ ਅਪਮਾਨ ਹੋ ਕੀਤਾ ਤਾਂ ਸਾਰੀਆਂ ਪਾਰਟੀਆਂ ਜਿਹੜੀਆਂ ਇਹ ਸਮਝਦੀਆਂ ਵੀ ਸਾਡਾ ਜਿਹੜਾ ਛੁਟਕਾਰਾ ਹੁਣ ਅਸੀਂ ਜੇ ਲੋਕਤੰਤਰ ਦੇ ਵਿੱਚ ਰਵਾਂਗੇ, ਲੋਕਾਂ 'ਚ ਰਹਿਣਾ ਚਾਹੁੰਦੇ ਆ, ਤਾਂ ਡਾਕਟਰ ਅੰਬੇਡਕਰ ਤੋਂ ਬਿਨਾਂ ਸਾਡਾ ਗੁਜ਼ਾਰਾ ਨਹੀਂ। ਅੱਜ ਜਿਹੜਾ ਉਹਦੇ ਅਪਮਾਨ ਲਈ ਸਾਰੀਆਂ ਪਾਰਟੀਆਂ ਨਹੀਂ, ਪੂਰੇ ਭਾਰਤ ਵਿੱਚ ਅੰਬੇਡਕਰ ਦਾ ਯੁੱਗ ਸ਼ੁਰੂ ਹੋ ਚੁੱਕਾ, ਸਾਹਿਬ ਕਾਂਸ਼ੀ ਰਾਮ ਦਾ ਯੁੱਗ ਸ਼ੁਰੂ ਹੋ ਚੁੱਕਾ। ਇਹ ਬੰਦਾ ਜਿਹੜੇ ਬੰਦਿਆਂ ਨੇ ਰੈਜ਼ਰਵੇਸ਼ਨ ਦਾ ਵਿਰੋਧ ਕੀਤਾ, ਇਹ ਬੰਦੇ ਬਕਾਊ ਦਲਾਲ ਜਿਹੜੇ ਆ, ਇਹ ਸਾਹਿਬ ਕਾਂਸ਼ੀ ਰਾਮ ਦੀ ਫੋਟੋ ਉਹਨਾਂ ਨੂੰ ਫੜਾਉਣ ਡਏ ਵੀ ਉਹ ਤਾਂ ਡਾਕਟਰ ਅੰਬੇਡਕਰ ਦੀ ਫੋਟੋ ਲਾ ਕੇ ਲੋਕਾਂ ਨੂੰ ਗੁੰਮਰਾਹ ਕਰ ਗਏ ਆ, ਹੈਂ, ਵੋਟਾਂ ਲੈ ਗਏ ਆ, ਤੁਸੀਂ ਸਾਹਿਬ ਕਾਂਸ਼ੀ ਰਾਮ ਦੀ ਫੋਟੋ ਫੜਾਉਣ ਡਏ ਆ। ਲੱਖ ਲਾਹਨਤ ਆ ਤੁਹਾਡੇ ਵੀ ਜੇ ਤੁਸੀਂ ਇਹਦੇ ਨਾਲ ਚੁੱਪ ਕਰਕੇ ਬੈਠੇ ਰਹਿੰਦੇ, ਡਾਕਟਰ ਅੰਬੇਡਕਰ ਦੀ ਮੂਵਮੈਂਟ ਦੇ ਨਾਂ ਤੇ, ਸਾਹਿਬ ਕਾਂਸ਼ੀ ਰਾਮ ਦੀ ਮੂਵਮੈਂਟ ਦੇ ਨਾਂ ਤੇ ਲੋਕਾਂ 'ਚ ਰਹਿੰਦੇ, ਤੁਹਾਡਾ ਨਾਂ ਰਹਿੰਦਾ। ਤੇ ਹੁਣ ਤਾਂ ਤੁਸੀਂ ਜਿਹੜਾ ਆ ਉਹ ਮਤਲਬ ਸਾਰਾ ਬੇੜਾ ਗਰਕ ਕਰਕੇ ਚਲ ਗਏ ਆ। ਤੁਸੀਂ ਕਹਿੰਦੇ ਆ ਵੀ ਸਾਡੇ ਨਾਲ ਧੋਖਾ ਹੋਇਆ, ਮੈਂ ਸੋਹਣੀ ਆ, ਮੈਂ ਖੜੀ ਆ, ਮੈਨੂੰ ਟੈਂਪੂ ਵਾਲਾ ਵੀ ਚੜਾਉਣਾ ਚਾਹੁੰਦਾ, ਮੈਨੂੰ ਬੱਸ ਵਾਲਾ ਵੀ ਚੜਾਉਣਾ ਚਾਹੁੰਦਾ। ਤੂੰ ਕੰਜਰੀ ਆ ਵੀ ਤੈਨੂੰ ਹਰ ਕੋਈ ਚੱਕਣ ਨੂੰ ਫਿਰਦਾ। ਲੱਖ ਲਾਹਨਤ ਆ ਤੇਰੇ ਇਹੋ ਜਿਹੇ ਦੇ ਵੀ ਲੋਕਾਂ ਨੂੰ ਮਿਸ਼ਨ ਦੀਆਂ ਗੱਲਾਂ ਕਰਦਾ ਰਿਹਾ ਤੇ ਹੁਣ ਤੂੰ ਦੌੜ ਗਿਆ ਹੈਂ। ਇਸ ਕਰਕੇ ਇਹ ਜਿਹੜੀ ਸਾਹਿਬ ਕਾਂਸ਼ੀ ਰਾਮ ਦੀ ਚਲਾਈ ਹੋਈ ਮੂਵਮੈਂਟ ਹੈ, ਲਹਿਰ ਆ। ਭੈਣ ਕੁਮਾਰੀ ਮਾਇਆਵਤੀ ਜੀ, ਅੱਜ ਸਾਨੂੰ ਲੋੜ ਆ, ਜੇ ਇੱਕ ਅੱਜ ਭੈਣ ਜੀ ਨੇ ਸੜਕ ਦੀ ਕਾਲ ਦਿੱਤੀ ਆ ਤਾਂ ਲੋਕ ਸੜਕਾਂ ਤੇ ਆ ਗਏ ਆ, ਤੇ ਇਹੀ ਸਾਨੂੰ ਚਾਹੀਦਾ ਆ ਕਿ ਇਹ ਲੋਕਤੰਤਰ ਲੋਕਾਂ ਦਾ ਆ, ਲੋਕਾਂ ਦੀ ਮੂਵਮੈਂਟ ਹੈ, ਤੇ ਸਾਹਿਬ ਕਾਂਸ਼ੀ ਰਾਮ ਨੇ ਲੋਕਾਂ ਨੂੰ ਜਗਾਇਆ ਸੀ, ਤੇ ਇਹ ਸੜਕ ਤੋਂ ਸੰਸਦ ਤੱਕ ਤਦ ਹੀ ਅਸੀਂ ਜਾ ਸਕਦੇ ਹਾਂ ਜੇ ਅਸੀਂ ਲੋਕਾਂ 'ਚ ਇਮਾਨਦਾਰ ਬਣ ਕੇ ਲੋਕਾਂ 'ਚ ਡਟ ਕੇ ਆਵਾਂਗੇ। ਨਹੀਂ ਤਾਂ ਇੱਦਾਂ ਦੇ ਜਿਹੜੇ ਆ ਉਹ ਤਲਵੇ ਚੱਟ ਆ, ਉਹ ਸਾਡੀ ਮੂਵਮੈਂਟ ਦੇ ਵਿੱਚੋਂ ਸਿੱਖਿਆ ਲੈ ਕੇ ਲੀਡਰ ਬਣ ਕੇ ਦੂਸਰੇ ਪਾਸੇ ਮੋਟੀਆਂ ਰਕਮਾਂ ਲੈ ਜਾਣਗੇ। ਕਿਉਂਕਿ ਜੇ ਮੈਂ ਅੱਜ ਇਹ ਵੀ ਕਹਿਣਾ ਚਾਹੁੰਦਾ ਕਿ ਅੱਜ ਇਹਨੂੰ ਦੋ ਹਜ਼ਾਰ ਅਠਾਰਾਂ ਤੋਂ ਪਹਿਲਾਂ ਦੇ ਇਹਦੇ ਬੈਂਕ ਬੈਲੈਂਸ ਚੈੱਕ ਕੀਤੇ ਜਾਣ, ਇਹਦੀਆਂ ਬਾਹਰ ਪ੍ਰਾਪਰਟੀਆਂ ਚੈੱਕ ਕੀਤੀਆਂ ਜਾਣ, ਤੇ ਅੱਜ ਨਿਊਜ਼ੀਲੈਂਡ ਦੇ ਵਿੱਚ ਤੇ ਇਹਦੇ ਘਰ ਨੂੰ ਦੇਖਿਆ ਜਾਵੇ, ਇਹਦੇ ਘਰ ਤੇ ਲਗਾਇਆ ਹੋਇਆ ਜਿਹੜਾ ਐਨ ਆਰ ਆਈਆਂ ਨੇ ਪੈਸਾ ਆ, ਜਿਹੜੇ ਕੰਪਿਊਟਰ ਆ, ਜਿਹੜਾ ਇਹਨੂੰ ਇਹਨੇ ਜਿਹੜਾ ਬਣਾਇਆ ਸੀ I T cell ਆ ਜੀ ਇਹ, ਉਹ ਜਿਹੜੇ ਚੈੱਕ ਕੀਤੇ ਜਾਣ ਬਈ ਇਹ ਜਿਹੜੀ ਹੈ ਉਹ ਟਾਟਾ ਦੀ ਜਿਹੜੀ ਗੱਡੀ ਤੋਂ ਬਾਅਦ ਇਹ ਪੈਂਤੀ ਪੈਂਤੀ ਲੱਖ ਦੀਆਂ ਗੱਡੀਆਂ ਦੇ ਵਿੱਚ ਘੁੰਮਣ ਲੱਗ ਪਿਆ। ਇਹਦਾ ਕਿਹੜਾ ਮੱਝਾਂ ਦਾ ਵਪਾਰ ਸੀ, ਡਾਕਟਰ ਡੰਗਰ ਸੀ, ਤੇ ਉਦੋਂ ਬਾਅਦ ਇਹਨੇ ਵੱਡੇ ਪੱਧਰ ਦਾ ਜਿਹੜਾ ਆ ਉਹ ਕਾਰੋਬਾਰ ਕੀਤਾ। ਇਹ ਸਾਰਾ ਜਿਹੜਾ ਆ ਮਿਸ਼ਨ ਮੂਵਮੈਂਟ ਦਾ ਪੈਸਾ ਘਰ ਨੂੰ ਲੈ ਗਿਆ ਆ। ਹੁਣ ਉਹ ਘਰੋਂ ਜਿਹੜਾ ਬਹੁਜਨ ਸਮਾਜ ਦਾ ਜਿਹੜਾ ਸਾਰਾ ਸਮਾਨ ਆ ਉਹ ਕੌਣ ਲਿਆਊ ਚੱਕ ਕੇ ਬਹੁਜਨ ਸਮਾਜ ਪਾਰਟੀ ਦੇ ਦਫ਼ਤਰ ਜਲੰਧਰ ਵਿੱਚ?
ਇਸ ਕਰਕੇ ਸਮਝਣ ਦੀ ਲੋੜ ਆ ਕਿ ਯਕਦਮ ਜਿਹੜਾ ਆ ਕਿਸੇ ਵਿਅਕਤੀ ਵਿਸ਼ੇਸ਼ ਤੇ ਪੈਸਾ ਨਾ ਲਾਓ, ਮੂਵਮੈਂਟ ਤੇ ਪੈਸਾ ਲਾਓ, ਕਿਉਂਕਿ ਹੁਣ ਸਾਰੇ ਜਿਹੜੇ ਆ ਐਨ ਆਰ ਆਈ ਹੁਣ ਕਿਸੇ ਚੰਗੇ ਬੰਦੇ ਤੇ ਵੀ ਪੈਸਾ ਲਾਉਣ ਨੂੰ ਤਿਆਰ ਨਹੀਂ, ਤੇ ਇੱਦਾਂ ਦੇ ਤੇ ਪੈਸੇ ਲਾ ਕੇ ਉਹ ਨਿਰਾਸ਼ ਹੋ ਗਏ ਆ। ਤੇ ਇਸ ਕਰਕੇ ਇਹ ਬੰਦਿਆਂ ਤੋਂ ਸਿੱਖਿਆ ਲੈਣੀ ਚਾਹੀਦੀ ਆ। ਆ ਜਿਹੜਾ ਹੋਰ ਦੋ ਨਾਲ ਗਏ ਆ ਨਾ, ਇਹ ਤਾਂ ਪਹਿਲਾਂ ਹੀ ਵਿਚਾਰੇ ਬੜੇ ਲਾਲਚੀ ਜਿਹੇ ਬੰਦੇ ਆ, ਹਨਾ। ਜਦੋਂ ਇਲੈਕਸ਼ਨ ਜਿਹੜੇ ਆ ਉਹ ਅੱਗੇ ਹੀ ਮਤਲਬ ਸਾਡੇ ਸਾਥੀ ਕਹਿੰਦੇ ਆ ਕਿ ਜਿਹੜਾ ਗਰਲਾਲ ਸੈਲਾ ਆ ਉਹ ਤਾਂ ਜਦੋਂ ਚੋਣਾਂ ਆਉਂਦੀਆਂ ਸਰਾਧ ਆਉਂਦੇ ਆ ਉਹਦੇ ਲਈ, ਬਈ ਹਲਵਾ ਪੂੜੀ ਮਲਵਾ ਖਾਣ ਵਾਸਤੇ ਉਹਨੂੰ ਜਿਹੜਾ ਸਮਾਂ ਮਿਲ ਜਾਂਦਾ, ਡਟ ਕੇ ਸਰਾਧ ਖਾਂਦਾ ਉਹ। ਇਸ ਕਰਕੇ ਹੁਣ ਇਹ ਬੰਦੇ ਜਿਹੜੇ ਆ ਪਾਰਟੀ ਨੂੰ, ਮਿਸ਼ਨ ਨੂੰ ਸਾਰਾ ਕੁਝ ਵੇਚ ਕੇ ਤਾਂ ਆਪਣੇ ਸਵਾਦਾਂ ਵਾਸਤੇ ਗਏ ਆ। ਜੇ ਇਹਨਾਂ ਦੀਆਂ ਗਲਤੀਆਂ ਕਰਕੇ ਕੱਢ ਵੀ ਦਿੱਤਾ ਸੀ ਤੇ ਇਹ ਮਿਸ਼ਨ ਦਾ ਪ੍ਰਚਾਰ ਕਰਦੇ ਰਹਿੰਦੇ। ਸਾਨੂੰ ਕਿੰਨਾ ਚਿਰ ਹੋ ਗਿਆ ਸਾਨੂੰ ਇਹਨਾਂ ਨੇ ਕੱਢਣ ਦੀ ਕੋਸ਼ਿਸ਼ ਕੀਤੀ ਆ। ਬਾਈ ਤੋਂ ਬਾਅਦ ਸਾਨੂੰ ਪਾਰਟੀ ਨੇ ਵੱਲੋਂ ਕੋਈ ਸੱਦਾ ਨਹੀਂ ਆਉਂਦਾ ਤੇ ਅਸੀਂ ਕਿਤੇ ਦੌੜ ਗਏ? ਦੂਸਰੇ ਪਾਸੋਂ ਬਥੇਰੇ ਸੱਦੇ ਆਉਂਦੇ ਆ ਵੀ ਤੁਹਾਨੂੰ ਇੱਦਾਂ ਬਣਾ ਦਿਆਂਗੇ, ਤੁਹਾਨੂੰ ਮੇਅਰ ਬਣਾ ਦਿਆਂਗੇ, ਤੁਸੀਂ ਸਾਡੇ ਵਿੱਚ ਆ ਕੇ ਲੜੋ। ਪਰ ਅਸੀਂ ਕਿਹਾ ਨਹੀਂ, ਅਸੀਂ ਜਿਹੜਾ ਆ ਅਸੀਂ ਆਪਣੇ ਮਿਸ਼ਨ ਮੂਵਮੈਂਟ ਦੇ ਲਈ ਕੰਮ ਕਰਦੇ ਹਾਂ। ਸਾਡਾ ਕੋਈ ਮਿਸ਼ਨ ਆ, ਸਾਡਾ ਕੋਈ ਐਮ ਸੀ ਬਣਨਾ, ਐਮ ਐਲ ਏ, ਐਮ ਪੀ ਬਣਨਾ ਮਿਸ਼ਨ ਥੋੜ੍ਹੇ ਆ। ਸਾਡਾ ਇਸ ਦੇਸ਼ ਦੇ ਵਿੱਚ ਦੇਸ਼ ਨੂੰ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਜਿਹੜਾ ਇੱਕੀ ਸਾਲ ਦੀ ਘੋਰ ਤਪੱਸਿਆ ਕਰਨ ਤੋਂ ਬਾਅਦ ਭਾਰਤ ਨੂੰ ਪ੍ਰਬੁੱਧ ਭਾਰਤ ਬਣਾਉਣ ਵਾਸਤੇ ਜਿਹੜਾ ਕੰਮ ਕੀਤਾ, ਅਸੀਂ ਉਸ ਮਿਸ਼ਨ ਤੇ ਕੰਮ ਕਰ ਰਹੇ ਹਾਂ ਵੀ ਜਿਹੜਾ ਹਰੇਕ ਮਾਨਵ ਮਾਨਵ ਇੱਕ ਸਮਾਨ ਜਿਹੜਾ ਹੋਣਾ ਚਾਹੀਦਾ। ਇਸ ਕਰਕੇ ਸਾਥੀਓ ਬੜਾ ਇਹ ਜਿਹੜੇ ਬੰਦੇ ਆ, ਇੱਦਾਂ ਦੇ ਬੰਦਿਆਂ ਨੂੰ ਪਹਿਲਾਂ ਤੋਂ ਹੀ ਵਾਚ ਕਰੋ। ਤੇ ਸਾਥੀ ਸਾਰੇ ਜਿਹੜੇ ਆ ਮੇਰੇ ਨਾਲ ਜੁੜੇ ਆ, ਰਾਜਕੁਮਾਰ ਜੀ, ਗੁਰਪ੍ਰੀਤ ਬਾਂਸੀ ਸਾਹਿਬ, ਦੀਪ ਝੱਲੀ ਜੀ, ਅਮਰਜੀਤ ਬੰਗੜ ਸਾਹਿਬ ਤੇ ਵਿਪਨ ਬਹਿਲ ਜੀ, ਇਹ ਸਾਰਿਆਂ ਦਾ welcome ਜੀ, ਜੈ ਭੀਮ ਸਾਰਿਆਂ ਨੂੰ। ਤੋ ਸਾਥੀਓ ਇਹ ਮੈਨੂੰ ਜਿਹੜਾ ਬੜੇ ਦੁੱਖ ਦੇ ਨਾਲ ਇਹ ਗੱਲਾਂ ਕਰਨੀਆਂ ਪਈਆਂ, ਨਹੀਂ ਤਾਂ ਮੈਂ ਜਿਹੜਾ ਜੋ ਕੋਈ ਮਰਜ਼ੀ ਕਰੇ ਆਪਾਂ ਬੜਾ ਕਿੰਤੂ ਪਰੰਤੂ ਕਰਦੇ ਨੇ, ਲੇਕਿਨ ਇਸ ਬੰਦੇ ਨੇ ਜਿਹੜਾ ਲੱਛੇਦਾਰ ਭਾਸ਼ਣ ਦੇ ਦੇ ਕੇ ਸਾਰਾ ਸਮਾਜ ਦਾ ਪੈਸਾ ਜਿਹੜਾ ਸੀ ਉਹ ਆਪਣੇ ਵਾਸਤੇ ਨਿਊਜ਼ੀਲੈਂਡ ਦੇ ਵਿੱਚ ਜਾ ਕੇ ਫਿੱਟ ਕਰ ਦਿੱਤਾ ਤੇ ਇੱਥੇ ਵੀ ਬਹੁਤ ਸਾਰਾ ਇਹਨੇ ਬਣਾਇਆ। ਤੇ ਇਹ ਅੱਜ ਕੋਈ ਗੱਲ ਨਹੀਂ ਸੀ ਬਣਾਇਆ ਸੀ ਤੇ ਲੇਕਿਨ ਮਿਸ਼ਨ ਮੂਵਮੈਂਟ ਦੇ ਵਿੱਚ ਖੜਾ ਰਹਿੰਦਾ, ਪਰ ਇਹ ਇਸ ਵੇਲੇ ਮਿਸ਼ਨ ਨੂੰ ਵੀ ਜਿਹੜਾ ਧੱਕਾ ਲਾ ਕੇ ਪਾਰਟੀ ਨੂੰ ਤੇ ਚਲੇ ਗਿਆ। ਇਹਦੇ ਲਈ ਫਿਰ ਮੈਨੂੰ ਜਿਹੜੀ ਆਪਣੀ ਗੱਲਬਾਤ ਰੱਖਣੀ ਪਈ। ਤੋ ਸਾਰਿਆਂ ਦਾ ਨੂੰ ਜੈ ਭੀਮ, ਜੈ ਭਾਰਤ। ਆਪਾਂ ਜਿੱਦਾਂ ਕੰਮ ਕਰਦੇ ਹਾਂ ਇੱਦਾਂ ਹੀ ਕੰਮ ਕਰਦੇ ਰਹਿਣਾ। ਸੋਸ਼ਲ ਮੂਵਮੈਂਟ ਦੇ ਵਿੱਚ ਦੱਬ ਕੇ ਕੰਮ ਕਰਨਾ ਚਾਹੀਦਾ, ਕਿਉਂਕਿ ਜਿਹੜੀ ਹੈ ਜੇ ਭਾਰਤ ਦਾ ਕਿਤੇ ਨਾਂ ਸੀ ਤਾਂ ਉਹ ਸਮਰਾਟ ਅਸ਼ੋਕ ਨੇ ਗਰਾਊਂਡ ਪੱਧਰ 'ਤੇ ਜਿਹੜਾ ਤਥਾਗਤ ਬੁੱਧਾ ਨੂੰ ਜ਼ਮੀਨੀ ਪੱਧਰ 'ਤੇ ਪੂਰੇ ਵਿਸ਼ ਵਿਸ਼ਵ 'ਚ ਫੈਲਾਉਣ ਦਾ ਕੰਮ ਕੀਤਾ ਸੀ। ਉਸ ਮਿਸ਼ਨ ਦੇ ਉੱਤੇ ਆਪਾਂ ਕੰਮ ਕਰੀਏ। ਜੈ ਭੀਮ, ਜੈ ਭਾਰਤ ਜੀ।